ਸੋ ਬੇਟੇ, ਜਿਸ ਵੇਲੇ ਗੁਰੂ ਸਾਹਿਬ ਆਪਦੇ ਸਿੰਘਾਂ ਨੂੰ ਨਾਲ ਲੈ ਕੇ ਦਿੱਲੀ ਵੱਲ ਜਾਂਦੇ ਨੇ, ਔਰੰਗਜ਼ੇਬ ਦੇ ਆਰਡਰ ਦੇ ਉੱਪਰ ਭਾਈ ਸਤੀ ਦਾਸ, ਭਾਈ ਮਤੀ ਦਾਸ, ਭਾਈ ਜੈਤਾ ਜੀ, ਭਾਈ ਦਿਆਲਾ ਜੀ। ਸੋ ਗੁਰੂ ਸਾਹਿਬ ਨੂੰ ਚਾਂਦਨੀ ਚੌਂਕ ਦੀ ਕੋਤਵਾਲੀ ਜੋ ਦਿੱਲੀ ਵਿਖੇ ਆ, ਉੱਥੇ ਲਿਜਾਇਆ ਜਾਂਦਾ। ਸੋ ਉਸ ਵੇਲੇ ਜੋ ਦਿੱਲੀ ਦਾ ਸੂਬੇਦਾਰ ਸੀ ਉਹ ਸਾਫੀ ਖਾਨ ਸੀ, ਕਿਉਂਕਿ ਔਰੰਗਜ਼ੇਬ ਉਸ ਵੇਲੇ ਹਸਨ ਅਬਦਾਲ ਪਾਕਿਸਤਾਨ ਵੱਲ ਗਿਆ ਹੋਇਆ ਸੀ। ਸੋ ਉਹਨਾਂ ਨੇ ਗੁਰੂ ਸਾਹਿਬ ਦੇ ਅੱਗੇ ਤਿੰਨ ਸ਼ਰਤਾਂ ਰੱਖੀਆਂ। ਪਹਿਲੀ ਸ਼ਰਤ ਰੱਖੀ ਉਹਨਾਂ ਨੇ ਕਿ ਤੁਸੀਂ ਕੋਈ ਚਮਤਕਾਰ ਜਾਂ ਕੋਈ ਕਰਾਮਾਤ ਦਿਖਾਓ। ਤਾਂ ਗੁਰੂ ਸਾਹਿਬ ਨੇ ਕਿਹਾ ਵੀ ਚਮਤਕਾਰ ਜਾਂ ਕਰਾਮਾਤ ਦਿਖਾਉਣੀ ਇਹ ਗੁਰੂ ਦੀ ਰਜ਼ਾ ਦੇ ਵਿਰੁੱਧ ਹੈ। ਦੂਜੀ ਗੱਲ ਉਹਨਾਂ ਨੇ ਗੁਰੂ ਸਾਹਿਬ ਦੇ ਅੱਗੇ ਰੱਖੀ ਕਿ ਤੁਸੀਂ ਇਸਲਾਮ ਨੂੰ ਕਬੂਲ ਕਰ ਲਓ। ਤਾਂ ਗੁਰੂ ਸਾਹਿਬ ਨੇ ਕਿਹਾ ਵੀ ਜਬਰੀ ਧਰਮ ਪਰਿਵਰਤਨ ਦੇ ਸਾਡਾ ਜਿਹੜਾ ਧਰਮ ਆ ਉਹ ਵਿਰੁੱਧ ਹੈ ਤੇ ਮੈਂ ਇਹ ਗੱਲ ਨਹੀਂ ਕਰਾਂਗਾ। ਤਾਂ ਫਿਰ ਉਹਨਾਂ ਨੇ ਤੀਸਰੀ ਜਿਹੜੀ ਗੱਲ ਆ ਉਹ ਕਹੀ ਕਿ ਜੇ ਤੁਸੀਂ ਸਾਡੀ ਗੱਲ ਨਹੀਂ ਮੰਨਦੇ ਤਾਂ ਤੁਹਾਨੂੰ ਸ਼ਹੀਦ ਕਰ ਦਿੱਤਾ ਜਾਵੇ। ਉਸ ਵੇਲੇ ਜਿਹੜੀ ਉਹਨਾਂ ਦੀ ਜੁਡੀਸ਼ਰੀ ਸੀ ਉਹ ਅਬਦੁਲ ਵਹਾਬ ਨਾਂ ਦਾ ਕਾਜੀ ਸੀ, ਉਸਨੇ ਫਤਵਾ ਸੁਣਾਇਆ ਕਿ ਗੁਰੂ ਜੀ ਦਾ ਜਿਹੜਾ ਸੀਸ ਆ ਉਹ ਧੜ ਤੋਂ ਅਲੱਗ ਕਰ ਦਿੱਤਾ ਜਾਵੇ। ਪਰ ਇੱਕ ਚਾਲ ਉਹਨਾਂ ਨੇ ਹੋਰ ਚੱਲੀ ਵੀ ਇਹ ਕੰਮ ਕਰਨ ਤੋਂ ਪਹਿਲਾਂ ਗੁਰੂ ਜੀ ਨੂੰ ਤਸੀਹੇ ਦਿੱਤੇ ਜਾਣ। ਤਾਂ ਗੁਰੂ ਸਾਹਿਬ ਨੂੰ ਤਿੰਨ ਦਿਨ ਤਿੰਨ ਦਿਨ ਕਹਿੰਦੇ ਤਸੀਹੇ ਦਿੰਦੇ ਰਹੇ, ਜਿਹਦੇ ਵਿੱਚ ਉਹਨਾਂ ਦੇ ਸਰੀਰ ਦੇ ਉੱਪਰ ਤੇ ਉਹਨਾਂ ਦੇ ਸਿਰ ਦੇ ਉੱਪਰ ਬਲਦੀ ਰੇਤ ਆ ਉਹ ਪਾਉਂਦੇ ਰਹੇ। ਤਿੰਨ ਦਿਨ ਉਹਨਾਂ ਨੇ ਤਸ਼ੱਦਦ ਕੀਤਾ ਗੁਰੂ ਸਾਹਿਬ ਦੇ। ਫਿਰ ਉਹਨਾਂ ਨੇ ਗੱਲ ਇਹ ਸੋਚੀ ਵੀ ਜੇ ਗੁਰੂ ਸਾਹਿਬ ਦੇ ਸਿੱਖਾਂ ਨੂੰ ਆਪਾਂ ਇਹਨਾਂ ਦੇ ਅੱਗੇ ਸ਼ਹੀਦ ਕਰ ਦਈਏ ਜਾਂ ਉਹਨਾਂ ਨੂੰ ਡੁਲਾ ਦਈਏ ਆਪਾਂ, ਤਾਂ ਸ਼ਾਇਦ ਗੁਰੂ ਸਾਹਿਬ ਇਸਲਾਮ ਕਬੂਲ ਕਰ ਲੈਣਗੇ। ਸੋ ਪਹਿਲਾਂ ਉਹਨਾਂ ਨੇ ਭਾਈ ਮਤੀ ਦਾਸ ਨੂੰ ਇਸਲਾਮ ਕਬੂਲ ਕਰਨ ਵਾਸਤੇ ਕਿਹਾ, ਤਾਂ ਮਤੀ ਦਾਸ ਨੇ ਇਨਕਾਰ ਕਰ ਦਿੱਤਾ। ਤਾਂ ਉੱਥੇ ਫੁਹਾਰੇ ਦੇ ਕੋਲ, ਕਿਉਂਕਿ ਉਸ ਜਗ੍ਹਾ ਦਾ ਨਾਮ ਪਹਿਲਾਂ ਚਾਂਦਨੀ ਚੌਂਕ ਸੀ, ਉਸ ਫੁਹਾਰੇ ਦੇ ਕੋਲ ਭਾਈ ਮਤੀ ਦਾਸ ਦੇ ਸਰੀਰ ਦੇ ਉੱਤੇ ਆਰਾ ਚਲਾ ਕੇ ਉਹਦੀ ਬਾਡੀ ਦੇ ਦੋ ਫਾੜ ਕਰਤੇ, ਸਰੀਰ ਦੋ ਫਾੜ ਕਰਤਾ।
ਉਸ ਤੋਂ ਬਾਅਦ ਭਾਈ ਦਿਆਲਾ ਜੀ ਨਾਲ ਹੀ ਖੂਹ ਸੀ ਕਹਿੰਦੇ, ਉੱਥੋਂ ਪਾਣੀ ਲੈ ਕੇ ਪਾਣੀ ਦੀ ਜਿਹੜੀ ਦੇਗ ਆ ਉਹ ਭਰ ਕੇ ਉਬਾਲ ਕੇ ਭਾਈ ਦਿਆਲਾ ਜੀ ਨੂੰ ਸ਼ਹੀਦ ਕਰ ਦਿੱਤਾ। ਉਸ ਤੋਂ ਬਾਅਦ ਉਹ ਜਿਹੜੀ ਕੋਤਵਾਲੀ ਸੀ ਉੱਥੇ ਉਹਦੇ ਸਾਹਮਣੇ ਰੂੰ ਦੇ ਵਿੱਚ ਲਪੇਟ ਕੇ ਭਾਈ ਸਤੀਦਾਸ ਉਹਨਾਂ ਨੂੰ ਵੀ ਸ਼ਹੀਦ ਕਰ ਦਿੱਤਾ। ਉਹਨਾਂ ਦੇ ਮਨ ਵਿੱਚ ਇਹ ਗੱਲ ਸੀ ਵੀ ਸ਼ਾਇਦ ਗੁਰੂ ਸਾਹਿਬ ਡਰ ਜਾਣਗੇ, ਡਰ ਕੇ ਇਸਲਾਮ ਕਬੂਲ ਕਰ ਲੈਣਗੇ, ਪਰ ਇਹੋ ਜਿਹੀ ਕੋਈ ਗੱਲ ਨਹੀਂ ਸੀ। ਗੁਰੂ ਸਾਹਿਬ ਦ੍ਰਿੜ ਸੀ, ਅਡੋਲ ਸੀ। ਸੋ ਉਹਨਾਂ ਦੀ ਉਹਨਾਂ ਨੇ ਕੋਈ ਗੱਲ ਨਹੀਂ ਮੰਨੀ। ਆਖਰ ਜਲਾਲੂਦੀਨ ਜਿਹੜਾ ਹੈ ਉਸ ਵੇਲੇ ਦਾ ਜਲਾਦ ਸੀ, ਉੱਥੇ ਕੋਤਵਾਲੀ ਦੇ ਵਿੱਚ ਬਰੋਟੇ ਦੇ ਥੱਲੇ ਗੁਰੂ ਸਾਹਿਬ ਦਾ ਜਿਹੜਾ ਸੀਸ ਆ ਉਹ ਧੜ ਤੋਂ ਅਲੱਗ ਕਰਕੇ ਗੁਰੂ ਸਾਹਿਬ ਨੂੰ ਸ਼ਹੀਦ ਕਰ ਦਿੱਤਾ। ਸੋ ਇਸ ਤਰ੍ਹਾਂ ਗੁਰੂ ਸਾਹਿਬ ਦੀ ਇਹ ਅਦੁੱਤੀ ਤੇ ਲਾਸ਼ਾਨੀ ਸ਼ਹਾਦਤ ਆ ਜਿਹੜੀ ਕਿ ਔਰੰਗਜ਼ੇਬ ਦੇ ਰਾਜ ਦੇ ਵਿੱਚ ਹੋਈ, ਕਿਉਂਕਿ ਹਿੰਦੁਸਤਾਨ ਦੇ ਰਾਜ ਦੇ ਉੱਪਰ ਉਸ ਵੇਲੇ ਰਾਜਾ ਔਰੰਗਜ਼ੇਬ ਰਾਜ ਕਰਦਾ ਸੀ। ਸੋ ਇਤਿਹਾਸ ਦੇ ਮੁਤਾਬਕ ਕਹਿੰਦੇ ਮੌਸਮ ਵਿਗੜਿਆ, ਤੇਜ਼ ਦੀ ਹਨੇਰੀ ਆਈ। ਇਸ ਹਨੇਰੀ ਦੇ ਵਿੱਚ ਭਾਈ ਜੈਤਾ ਜੀ ਗੁਰੂ ਸਾਹਿਬ ਦਾ ਸੀਸ ਚੁੱਕ ਕੇ ਉਸ ਨੂੰ ਲਪੇਟ ਕੇ ਸ਼ਰਧਾ ਦੇ ਨਾਲ ਗੁਰੂ ਗੋਬਿੰਦ ਸਿੰਘ ਪਾਸ ਅਨੰਦਪੁਰ ਸਾਹਿਬ ਪਹੁੰਚ ਗਿਆ, ਜਿੱਥੇ ਗੁਰੂ ਸਾਹਿਬ ਦੇ ਸੀਸ ਦਾ ਜਿਹੜਾ ਸੰਸਕਾਰ ਕੀਤਾ ਗਿਆ। ਇਸੇ ਤਰ੍ਹਾਂ ਗੁਰੂ ਸਾਹਿਬ ਦਾ ਜੋ ਧੜ ਸੀ, ਉੱਥੇ ਦਾ ਇੱਕ ਸੇਠ ਸੀ ਜਿਹੜਾ ਗੁਰੂ ਜੀ ਦਾ ਸ਼ਰਧਾਲੂ ਸੀ, ਭਾਈ ਲੱਖੀ ਸਾਹਿਬ ਵਣਜਾਰਾ, ਤੇ ਉਹਦਾ ਬੇਟਾ ਭਾਈ ਨਗਾਈਆ, ਉਹ ਰੇਹੜੇ ਦੇ ਵਿੱਚ ਉਸ ਵੇਲੇ ਗੱਡੇ ਦੇ ਵਿੱਚ ਗੁਰੂ ਸਾਹਿਬ ਦਾ ਧੜ ਇੱਕ ਕਿਲੋਮੀਟਰ ਦੂਰ ਉੱਥੇ ਲੈ ਕੇ ਉਹਨਾਂ ਨੇ ਆਪਦੇ ਘਰ ਦੇ ਵਿੱਚ ਗੁਰੂ ਸਾਹਿਬ ਦਾ ਧੜ ਰੱਖ ਕੇ ਘਰ ਨੂੰ ਅੱਗ ਲਗਾ ਦਿੱਤੀ। ਇਸ ਤਰ੍ਹਾਂ ਧੜ ਦਾ ਸੰਸਕਾਰ ਕੀਤਾ ਗਿਆ। ਸੋ ਜਿਸ ਜਗ੍ਹਾ ਦੇ ਉੱਤੇ ਗੁਰੂ ਸਾਹਿਬ ਦੀ ਸ਼ਹੀਦੀ ਹੁੰਦੀ ਆ, ਅੱਜ ਕੱਲ੍ਹ ਉੱਥੇ ਗੁਰਦੁਆਰਾ ਸੀਸਗੰਜ ਸਾਹਿਬ ਸੁਸ਼ੋਭਿਤ ਆ। ਇਸੇ ਤਰ੍ਹਾਂ ਜਿੱਥੇ ਗੁਰੂ ਸਾਹਿਬ ਦੇ ਧੜ ਦਾ ਸੰਸਕਾਰ ਹੁੰਦਾ, ਉੱਥੇ ਗੁਰਦੁਆਰਾ ਸ਼੍ਰੀ ਰਕਾਬਗੰਜ ਸਾਹਿਬ ਸੁਸ਼ੋਭਿਤ ਹੈ। ਕਹਿਣ ਦਾ ਮਤਲਬ ਕਿ ਗੁਰੂ ਸਾਹਿਬ ਮਨੁੱਖਤਾ ਲਈ, ਅਮਨ ਲਈ, ਧਰਮ ਦੇ ਲਈ ਆਪਦੀ ਸ਼ਹੀਦੀ ਦੇ ਗਏ ਤੇ ਇਨਸਾਨੀਅਤ ਨੂੰ ਵੀ ਇਹੀ ਸਿੱਖਿਆ ਦਿੱਤੀ ਆ ਕਿ ਤੁਸੀਂ ਆਪਦੇ ਧਰਮ ਦੇ ਵਿੱਚ ਪਰਿਪੱਕ ਰਹੋ। ਸੋ ਇੱਥੇ ਗੱਲ ਹੁਣ ਸੋਚਣ ਵਾਲੀ ਇਹ ਵੀ ਆ ਵੀ ਜੇ ਉਸ ਵੇਲੇ ਹਿੰਦੁਸਤਾਨ ਦੇ ਰਾਜ ਦੇ ਉੱਪਰ ਕੋਈ ਹਿੰਦੂ ਰਾਜਾ ਰਾਜ ਕਰਦਾ ਹੁੰਦਾ, ਉਹ ਮੁਸਲਮਾਨਾਂ ਦੇ ਉੱਪਰ ਤਸ਼ੱਦਦ ਕਰਦਾ ਹੁੰਦਾ, ਕੀ ਗੁਰੂ ਸਾਹਿਬ ਫੇਰ ਮੁਸਲਮਾਨਾਂ ਦੇ ਹੱਕ ਦੇ ਵਿੱਚ ਖੜਦੇ?
ਬਿਲਕੁਲ ਖੜਦੇ, ਕਿਉਂਕਿ ਸਾਨੂੰ ਕਈ ਵਾਰ ਭੁਲੇਖਾ ਪੈ ਜਾਂਦਾ ਵੀ ਗੁਰੂ ਸਾਹਿਬ ਜਾਂ ਜਿਹੜੀ ਸਿੱਖ ਕੌਮ ਆ ਸ਼ਾਇਦ ਮੁਸਲਮਾਨਾਂ ਦੇ ਵਿਰੋਧੀ ਹੈ। ਨਹੀਂ, ਉਸ ਵੇਲੇ ਦੀ ਜੋ ਰੂਲਿੰਗ ਪਾਰਟੀ ਸੀ, ਜੋ ਰਾਜਕਰਤਾ ਸ਼੍ਰੇਣੀ ਸੀ, ਉਹ ਮੁਗਲ ਕਾਲ ਦਾ ਔਰੰਗਜ਼ੇਬ ਸੀ। ਔਰੰਗਜ਼ੇਬ ਆਪਦੇ ਭਾਈਆਂ ਨੂੰ ਮਾਰ ਕੇ ਰਾਜਾ ਬਣਿਆ ਸੀ। ਉਹਨੇ ਆਪਦੇ ਫਾਦਰ ਸ਼ਾਹਜਹਾਂ ਨੂੰ ਕੈਦ ਦੇ ਵਿੱਚ ਕਰ ਲਿਆ ਸੀ ਕਿ ਆਪਦੇ ਦੂਜੇ ਭਰਾ ਨੂੰ ਨਾ ਰਾਜ ਮਿਲ ਜੇ, ਵੀ ਰਾਜ ਮੈਨੂੰ ਮਿਲੇ। ਸੋ ਆਪਦੇ ਭਾਈਆਂ ਨੂੰ ਮਾਰ ਕੇ, ਬਾਪ ਨੂੰ ਕੈਦ ਦੇ ਵਿੱਚ ਰੱਖ ਕੇ ਫੇਰ ਹਿੰਦੁਸਤਾਨ ਦਾ ਰਾਜਾ ਬਣਿਆ ਸੀ ਔਰੰਗਜ਼ੇਬ।